ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ 5 ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ।
ਚੋਰਾਂ ਨੇ ਟੱਪ ਦਿੱਤੀਆਂ ਸਾਰੀਆਂ ਹੱਦਾਂ। ਜੀ ਹਾਂ, ਮਾਮਲਾ ਬਠਿੰਡੇ ਤੋਂ ਸਾਹਮਣੇ ਆਇਆ ਹੈ, ਜਿੱਥੇ ਨੌਜਵਾਨ ਨੇ ਦੱਸਿਆ ਕਿ ਉਹ ਰੇਤੇ ਬਜਰੀ ਦਾ ਕੰਮ ਕਰਦਾ ਹੈ। 3 ਲੱਖ ਰੁਪਇਆ ਉਸਨੇ ਕਲੈਕਸ਼ਨ ਕੀਤੀ ਤੇ ਗੱਡੀ ਦੇ ਵਿੱਚ ਰੱਖੀ ਹੋਈ ਸੀ। ਜਦੋਂ ਉਹ showroom ਦੇ ਅੰਦਰ ਕੱਪੜੇ ਖਰੀਦਣ ਲਈ ਜਾਂਦਾ ਹੈ, ਵਾਪਸ ਆ ਕੇ ਦੇਖਦਾ ਹੈ ਕਿ ਚੋਰਾਂ ਨੇ ਉਸਦੀ ਗੱਡੀ ਦਾ ਸ਼ੀਸ਼ਾ ਭੰਨ ਕੇ 3 ਲੱਖ ਰੁਪਇਆ ਲੈ ਕੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤੇ ਫਿਰ ਜਦੋਂ ਕਾਰ ਸਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਕਿ ਜੇ ਅਮੀਰ ਹੋਣਾ ਇੰਨਾ ਹੀ ਸੌਖਾ ਤਾਂ ਅਸੀਂ ਵੀ ਇਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕਾਰ ਸਵਾਰ ਨੇ ਇਹ ਵੀ ਕਿਹਾ ਕਿ ਆਏ ਦਿਨ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹ ਵੱਧਦੀਆਂ ਜਾ ਰਹੀਆਂ ਨੇ ਤੇ ਲੋਕੀ ਬਹੁਤ ਪਰੇਸ਼ਾਨ ਨੇ। ਆਓ ਆਪਾਂ ਇਸ ਨੌਜਵਾਨ ਦੇ ਨਾਲ ਕਰਦੇ ਹਾਂ ਗੱਲਬਾਤ। ਜੀ ਹਾਂ, ਮਾਮਲਾ ਬਠਿੰਡੇ ਤੋਂ ਸਾਹਮਣੇ ਆਇਆ ਕਿ ਇੱਕ ਕਾਰ ਚਾਲਕ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮੇਰਾ ਬਜਰੀ ਰੇਤੇ ਦਾ ਕੰਮ ਹੈ, ਮੈਂ showroom ਤੋਂ ਕੱਪੜੇ ਖਰੀਦਣ ਆਇਆ, 5 ਮਿੰਟਾਂ ਦੇ ਅੰਦਰ ਮੇਰੇ ਕਾਰ ਦੇ ਅੰਦਰ ਰੱਖੇ ਬੈਗ ਵਿੱਚ 3 ਲੱਖ ਰੁਪਈਆ ਬਜਰੀ ਰੇਤੇ ਦੀ ਕਲੈਕਸ਼ਨ ਸੀ। ਕਾਰ ਦਾ ਸ਼ੀਸ਼ਾ ਭੰਨ ਕੇ ਲੁਟੇਰੇ ਲੈ ਕੇ ਰਫੂ ਚੱਕਰ ਹੋ ਗਏ। ਕਾਰ ਚਾਲਕ ਨੇ ਦੱਸਿਆ ਕਿ ਜੇਕਰ ਇਸ ਤਰ੍ਹਾਂ ਹੀ ਅਮੀਰ ਹੋਣਾ ਹੈ ਤਾਂ ਅਸੀਂ ਵੀ ਇਹ ਕੰਮ ਕਰ ਲੈਂਦੇ ਹਾਂ। ਰੋਜ਼ ਦੀ ਤਰ੍ਹਾਂ ਹਰ ਵਾਰ ਚੋਰੀ ਅਤੇ ਲੁੱਟਾਂ ਖੋਹਾਂ ਹੁੰਦੀਆਂ ਹਨ, ਇਸ ਕਰਕੇ ਆਮ ਜਨਤਾ ਕਾਫੀ ਪਰੇਸ਼ਾਨ ਹੈ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਸਤਵਿੰਦਰ ਹੈ ਵੀਰੇ ਮੇਰਾ ਨਾਮ।
ਅੱਛਾ, ਇਹ ਘਟਨਾ ਜਿਹੜੀ ਹੋਈ ਹੈ ਜੀ, ਕੀ ਮਾਮਲਾ ਕੀ ਸੀ ਪੂਰਾ?
ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ 5 ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ। ਉਸ ਤੋਂ ਬਾਅਦ ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਪਤਾ ਲੱਗਿਆ ਚੋਰੀ ਦਾ ਜੀ। ਤੇ ਬੈਗ ਸੀਗਾ, ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ 3 ਲੱਖ ਰੁਪਈਆ ਸੀਗਾ ਜੀ।
ਕਿੰਨਾ ਕੁ ਕੈਸ਼?
ਹਾਂਜੀ।
ਕੀ ਕੰਮ ਕਰਦੇ ਆ ਜੀ ਇਹ?
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ, ਜੱਸੀ ਚੌਂਕ।
ਅੱਛਾ, ਤੁਸੀਂ ਇੱਥੇ ਪੈਂਟ ਲੈਣ ਆਏ ਸੀ?
ਹਾਂਜੀ।
ਅੱਛਾ, ਤੇ ਆ ਕੇ ਦੇਖਿਆ ਕਿੰਨੇ ਕੁ ਚਿਰ 'ਚ ਇਹ ਘਟਨਾ ਵਾਪਰ ਗਈ?
5 ਮਿੰਟ ਹੀ ਲੱਗੇ ਜੀ, ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, 5 ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਦੁਕਾਨ ਦੇ।
ਕਿੰਨੇ ਬੰਦੇ ਸੀ ਇਹ ਜੀ ਉੱਥੇ ਜਿਹੜੇ ਆਏ?
ਕੈਮਰੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ, ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗੀਆਂ, ਸਵੇਰੇ ਪਤਾ ਚੱਲੇਗਾ ਜੀ।
ਅੱਛਾ, ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ?
ਹਾਂਜੀ। ਸ਼ੀਸ਼ਾ ਤੋੜਿਆ ਗਿਆ ਜੀ, ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ।
ਅੱਛਾ, ਤੋੜਿਆ। ਕੀ ਕਹਿਣਾ ਚਾਹੋਗੇ, ਪੁਲਿਸ ਨੂੰ ਰਿਪੋਰਟ ਦਰਜ ਕਰਾਤੀ?
ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਹਾਂਜੀ।
ਐਸੇ ਅਨਸਰਾਂ ਤੇ ਮਤਲਬ ਕੜੀ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ ਹੈ ਵੀਰੇ, ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ, ਤੁਸੀਂ ਮਿਹਨਤ ਕਰਦੇ ਪਏ ਹੋ, ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਂਦੇ ਹਾਂ ਜੀ, ਸੌਖਾ ਕੰਮ ਹੈ ਜੀ।
ਉਮੀਦ ਆ ਜੀ ਪੁਲਿਸ ਮਤਲਬ ਜਿਹੜਾ
ਪੂਰੀ ਉਮੀਦ ਹੈ ਜੀ, ਆਪ ਸਰਕਾਰ ਤੇ ਪੂਰੀ ਉਮੀਦ ਹੈਗੀ ਹੈ, ਜੇ ਬੁਲਡੋਜ਼ਰ ਚਲਾ ਸਕਦੇ ਤੇ ਤਾਂ ਕੁਝ ਵੀ ਨਹੀਂ ਹੈਗਾ ਜੀ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਸਤਵਿੰਦਰ ਹੈ ਵੀਰੇ ਮੇਰਾ ਨਾਮ।
ਅੱਛਾ, ਇਹ ਘਟਨਾ ਜਿਹੜੀ ਹੋਈ ਹੈ ਜੀ, ਕੀ ਮਾਮਲਾ ਕੀ ਸੀ ਪੂਰਾ?
ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ 5 ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ। ਉਸ ਤੋਂ ਬਾਅਦ ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਪਤਾ ਲੱਗਿਆ ਚੋਰੀ ਦਾ ਜੀ। ਤੇ ਬੈਗ ਸੀਗਾ, ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ 3 ਲੱਖ ਰੁਪਈਆ ਸੀਗਾ ਜੀ।
ਕਿੰਨਾ ਕੁ ਕੈਸ਼?
ਹਾਂਜੀ।
ਕੀ ਕੰਮ ਕਰਦੇ ਆ ਜੀ ਇਹ?
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ, ਜੱਸੀ ਚੌਂਕ।
ਅੱਛਾ, ਤੁਸੀਂ ਇੱਥੇ ਪੈਂਟ ਲੈਣ ਆਏ ਸੀ?
ਹਾਂਜੀ।
ਅੱਛਾ, ਤੇ ਆ ਕੇ ਦੇਖਿਆ ਕਿੰਨੇ ਕੁ ਚਿਰ 'ਚ ਇਹ ਘਟਨਾ ਵਾਪਰ ਗਈ?
5 ਮਿੰਟ ਹੀ ਲੱਗੇ ਜੀ, ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, 5 ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਦੁਕਾਨ ਦੇ।
ਕਿੰਨੇ ਬੰਦੇ ਸੀ ਇਹ ਜੀ ਉੱਥੇ ਜਿਹੜੇ ਆਏ?
ਕੈਮਰੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ, ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗੀਆਂ, ਸਵੇਰੇ ਪਤਾ ਚੱਲੇਗਾ ਜੀ।
ਅੱਛਾ।
ਹਾਂਜੀ।
ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ?
ਸ਼ੀਸ਼ਾ ਤੋੜਿਆ ਗਿਆ ਜੀ।
ਅੱਛਾ, ਤੋੜਿਆ।
ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ।
ਕੀ ਕਹਿਣਾ ਚਾਹੋਗੇ, ਪੁਲਿਸ ਨੂੰ ਰਿਪੋਰਟ ਦਰਜ ਕਰਾਤੀ?
ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਹਾਂਜੀ।
ਇਹੋ ਜਿਹੇ ਅਨਸਰਾਂ ਤੇ ਮਤਲਬ ਕੜੀ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ ਹੈ ਵੀਰੇ, ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ, ਤੁਸੀਂ ਮਿਹਨਤ ਕਰਦੇ ਪਏ ਹੋ, ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਂਦੇ ਹਾਂ ਜੀ, ਸੌਖਾ ਕੰਮ ਹੈ ਜੀ।
ਉਮੀਦ ਆ ਜੀ ਪੁਲਿਸ ਮਤਲਬ ਜਿਹੜਾ
ਪੂਰੀ ਉਮੀਦ ਹੈ ਜੀ, ਆਪ ਸਰਕਾਰ ਤੇ ਪੂਰੀ ਉਮੀਦ ਹੈਗੀ ਹੈ। ਜੇ ਬੁਲਡੋਜ਼ਰ ਚਲਾ ਸਕਦੇ ਤੇ ਤਾਂ ਕੁਝ ਵੀ ਨਹੀਂ ਹੈਗਾ ਜੀ। ਹਾਂਜੀ।